ਕਿ ਇਹ ਤਸਵੀਰਾਂ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘਾਂ ਦੇ ਘਰ ਦੀਆਂ ਹਨ।
ਪਾਣੀ ਜਿਹੜਾ ਆਪਣੇ ਘਰ ਦੇ ਵਿੱਚ ਚਾਰ ਤੋਂ ਪੰਜ ਫੁੱਟ ਜਿਹੜਾ ਪਾਣੀ ਸੀਗਾ, ਉਹ ਇੱਥੇ ਅੰਦਰਾਂ ਦੇ ਵਿੱਚ ਭਰਿਆ ਹੋਇਆ ਸੀਗਾ। ਸੋ ਇਹਦੇ ਨਾਲ ਇੱਕ ਜਦੋਂ ਪਾਣੀ ਦੇ ਨਾਲ ਹੀ ਜਿਹੜਾ ਇੰਨਾ ਧੱਕਾ ਵੱਜਾ ਤੇ ਨਾਲ ਜਿਹੜਾ ਕਮਰਾ ਸੀ ਇੱਕ ਆਪਾਂ ਬਣਾਇਆ ਹੋਇਆ, ਉਹ ਆਪਣਾ ਜਿਹੜਾ ਵਾ ਉਹ ਡਿੱਗ ਗਿਆ ਵਾ। ਇੱਥੇ ਅਸੀਂ ਤਿੰਨ ਪਰਿਵਾਰ ਰਹਿੰਦੇ ਆ ਜਿਹੜੇ, ਇੱਕ ਚਾਚਾ ਜੀ ਆ ਉਹ ਵੀ ਗ੍ਰੰਥੀ ਸਿੰਘ ਆ, ਤਾਇਆ ਜੀ ਉਹ ਵੀ ਗ੍ਰੰਥੀ ਸਿੰਘ ਆ, ਮੈਂ ਖੁਦ ਵੀ ਡਿਊਟੀ ਕਰਦਾ ਵਾਂ ਗ੍ਰੰਥੀ ਸਿੰਘ ਦੀ। ਸੋ ਗੁਜ਼ਾਰਾ ਬਸ ਔਖਾ ਸੌਖਾ ਹੋਈ ਜਾਂਦਾ ਜੀ।
ਗੁਜ਼ਾਰਾ ਹੋ ਜਾਂਦਾ?
ਮੰਨ ਲਓ ਤੀਜੇ ਦਿਨ ਚੌਦਾਂ ਪੰਦਰਾਂ ਸੌ ਰੁਪਈਆ ਆਉਂਦਾ, ਆਉਂਦਿਆਂ ਨੂੰ ਪਹਿਲਾਂ ਹੀ ਖੰਡ ਪੱਤੀ ਮੁੱਕੀ ਹੁੰਦੀ ਆ, ਆ ਕੇ ਪਹਿਲਾਂ ਉਹ ਲੈਣੀ ਪੈਂਦੀ ਆ। ਹੁਣ ਬੰਦਾ ਇਹਦੇ ਚੋਂ ਘਰ ਬਣਾਵੇ ਕਿ ਜਾਂ ਹੁਣ ਬੰਦਾ ਘਰ ਦੇ ਖਰਚੇ ਪੂਰੇ ਕਰੇ। ਇਹੀ ਆ ਬਸ, ਜਿੱਦਾਂ ਜਵਾਨੀ ਦਾ ਤਾਂ ਪਤਾ ਹੀ ਨਹੀਂ ਲੱਗ ਰਿਹਾ। ਪਹਿਲਾਂ ਮਾਪਿਆਂ ਦੀ ਐਵੇਂ ਲੰਘ ਗਈ ਆ, ਉਹੀ ਡਿਊਟੀਆਂ ਲਾਉਂਦੇ ਬੁੱਢੇ ਹੋ ਗਏ ਆ। ਲੱਗਦਾ ਸਾਨੂੰ ਅਸੀਂ ਵੀ ਇੱਦਾਂ ਹੀ ਹੋ ਜਾਣਾ ਵਾ। ਸਾਡੇ ਕੋਲ ਇੱਕ ਮੋਟਰਸਾਈਕਲ ਸੀਗਾ, ਅਸੀਂ ਉਹ ਵੀ ਜਦੋਂ ਸਾਨੂੰ ਜ਼ਿਆਦਾ ਭੀੜ ਪਈ ਆ ਅਤੇ ਅਸੀਂ ਉਹ ਵੀ ਇੱਕ ਵਾਰੀ ਗਹਿਣੇ ਰੱਖਣਾ ਪਿਆ ਸਾਨੂੰ। ਸੋ ਅੱਜ ਤੱਕ ਸਾਲ ਹੋ ਗਿਆ ਜਿਹੜਾ ਉਹ ਵੀ ਨਹੀਂ ਛਡਾਇਆ ਗਿਆ।
ਤੇ ਬੱਚੇ ਵੀ ਸਾਡੇ ਛੋਟੇ ਸਿਆਣੇ ਆ, ਉਹਨਾਂ ਕਦੀ ਨਹੀਂ ਵਿਚਾਰਿਆਂ ਜਿੱਦ ਕੀਤੀ।
ਆਪਦੀਆਂ ਅੰਦਰਾਂ ਦਾ ਤੜਫਦੀਆਂ ਹੀ ਹੋਣਗੀਆਂ।
ਆਪਦੀਆਂ ਤੇ ਬਹੁਤ ਤੜਫਦੀਆਂ ਜਦੋਂ ਇਹ ਵਿਚਾਰਾ ਨਿਆਣਾ ਤੁਰ ਕੇ ਜਾਂਦਾ, ਕੋਈ ਮੋਟਰਸਾਈਕਲ ਨਹੀਂ, ਕੋਈ ਕੁਛ ਨੀ ਗਾ। ਮਾਂ ਨੂੰ ਤਾਂ ਪਤਾ ਹੀ ਹੁੰਦਾ ਮੇਰਾ ਪੁੱਤ ਕਿੱਥੇ ਤੁਰ ਕੇ ਜਾਣ ਡਿਆ, ਮੇਰਾ ਪੁੱਤ ਕੀ ਕਰਦਾ।
ਬਿਲਕੁਲ ਬਿਲਕੁਲ।
ਜਦੋਂ ਕਿਸੇ ਦੇ ਕੋਲ ਜਾ ਕੇ ਸੰਦ ਮੰਗੀਦਾ, ਉਦੋਂ ਅਗਲੇ ਨਾਲੇ ਗੱਲਾਂ ਕਰਦੇ, ਨਾਲੇ ਅਗਲੇ ਫਿਰ ਸੰਦ ਦਿੰਦੇ।
ਵਿਆਹ ਕਰਾਉਣ ਨੂੰ ਜੀਅ ਨਹੀਂ ਕਰਦਾ ਜੀ, ਸੱਚੀ ਗੱਲ ਦੱਸੀਏ ਤੇ। ਜੇ ਸਾਡੇ ਕੋਲ ਮੰਨ ਲਓ ਖਾਣ ਨੂੰ ਇੰਨਾ ਗਾ, ਪਰ ਕਿ ਆਪਣੇ ਜਿਹੜੀ ਮੰਨ ਲਓ ਬੱਚੇ ਹੋਣੇ ਆ, ਪਰਿਵਾਰ ਵਧਣਾ, ਤਾਂ ਉਹ ਪਰਿਵਾਰ ਨੂੰ ਕਿੱਦਾਂ ਖਵਾਵਾਂਗੇ? ਹਾਲੇ ਤੇ ਆਪਦੇ ਪਰਿਵਾਰ ਜਿਹੜਾ ਹੈਗਾ ਇਹਨੂੰ ਨਹੀਂ ਖਵਾਇਆ ਜਾ ਰਿਹਾ। ਇੱਥੋਂ ਤੱਕ ਕਿ ਮਤਲਬ ਅੱਜ ਭੈਣਾਂ ਜਵਾਨ ਆ, ਉਹਨਾਂ ਦੇ ਵਿਆਹ ਕਿੱਥੋਂ ਕਰ ਸਕਦੇ ਹਾਂ ਆਪਾਂ? ਧੀਆਂ ਨੂੰ ਵੀ ਰਿਸ਼ਤਾ ਬੜਾ ਔਖਾ ਹੋਣ ਡਿਆ ਵਾ, ਤੇ ਸਾਨੂੰ ਕਿੱਥੋਂ ਜੋ ਇੱਦਾਂ ਦੇ ਘਰ ਨੂੰ ਵੇਖ ਕੇ ਕੋਈ ਕਰੂਗਾ?
ਹੂੰ ਯਾਨੀ ਕਿ ਇਹ ਹਾਲਾਤ ਆ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੇ।
ਹਾਂਜੀ ਹਾਂਜੀ, ਵੀ ਜਦੋਂ ਸਾਡੇ ਘਰ ਹੀ ਮੰਨ ਲਓ ਇੱਦਾਂ ਦੇ ਆ ਤੇ ਸਾਨੂੰ ਰਿਸ਼ਤਾ ਕੌਣ ਦਊਗਾ? ਆਪਾਂ ਕੋਈ ਵੀ ਆ ਬੰਦਾ ਇਹ ਸੋਚਦਾ ਯਾਰ ਜਿੱਥੇ ਸਾਡੀ ਧੀ ਨੇ ਜਾ ਕੇ ਬੈਠਣਾ ਜਾਂ ਸਾਡੇ ਜਵਾਈ ਨੇ ਜਾ ਕੇ ਬੈਠਣਾ, ਉਹ ਕੋਈ ਚੰਗੀ ਜਗ੍ਹਾ ਹੋਵੇ, ਕੋਈ ਬੈਠਣ ਯੋਗ ਜਗ੍ਹਾ ਹੋਵੇ। ਇੱਥੇ ਸਾਡੇ ਤੁਸੀਂ ਆਪ ਦੇਖ ਸਕਦੇ ਬੈਠਣ ਨੂੰ ਸਾਡੀ ਜਗ੍ਹਾ ਥੋੜ੍ਹੀ ਆ ਤੇ ਅਸੀਂ ਕਿੱਥੇ ਕਿਹਨੂੰ ਬਿਠਾਵਾਂਗੇ ਤੇ ਕਿਹਨੂੰ ਨਾ ਬਿਠਾਵਾਂਗੇ। ਅਸੀਂ ਕਦੇ ਸੋਚਿਆ ਨਹੀਂ ਵੀ ਵਿਆਹ ਵਾਲੀ ਗੱਲ ਹੈਗੀ ਸਾਡੀ, ਸਾਨੂੰ ਉਮੀਦ ਹੀ ਨਹੀਂ ਹੈਗੀ।
ਦੋ ਸਾਲ ਹੀ ਹੋ ਚੱਲਿਆ ਜਿਉਂ ਬਜ਼ੁਰਗ ਇਸ ਤਰ੍ਹਾਂ ਹੋਇਆ, ਜੋ ਇਹਨੇ ਮੋਟਰਸਾਈਕਲ ਗਹਿਣੇ ਰੱਖਿਆ, ਮੁੜ ਕੇ ਸਾਡੇ ਕੋਲ ਲਿਆਂਦਾ ਨਹੀਂ ਗਿਆ। ਤੇ ਮੁੜ ਕੇ ਹੁਣ ਵਿਚਾਰਾ ਡਿਊਟੀਆਂ ਜਿੱਥੇ ਵੀ ਜਾਂਦਾ, ਕਦੀ ਕਿਸੇ ਦੇ ਮਗਰ ਜਾ ਕੇ ਬਹਿ ਕੇ, ਕਦੀ ਕਿਸੇ ਦੇ ਮਗਰ ਬਹਿ ਕੇ ਵਿਚਾਰਾ ਜਾਂਦਾ ਡਿਊਟੀਆਂ ਲਾਉਣ।
ਹੂੰ ਜਿਹੜੇ ਗ੍ਰੰਥੀ ਸਿੰਘ ਹੈ, ਉਹ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਬਣਾਉਣਗੇ?
ਨਹੀਂ ਜੀ, ਸਾਨੂੰ ਨਹੀਂ ਲੱਗਦਾ ਬਣਾਉਣਗੇ, ਜਿਹੜੇ ਹਾਲਾਤ ਸਾਡੇ ਨਾਲ ਹੋਏ ਆ। ਕੋਈ ਹੱਥ ਦਸਤੀ ਕੰਮ ਹੋਰ ਸਿਖਾ ਲਓ ਚੰਗਾ ਵਾ, ਪਰ ਗ੍ਰੰਥੀ ਸਿੰਘ ਨਹੀਂ, ਕਿਉਂਕਿ ਇੱਜ਼ਤ ਬਹੁਤ ਘਟ ਗਈ ਆ ਪਹਿਲਾਂ ਨਾਲੋਂ, ਬਹੁਤ ਫਰਕ ਪੈ ਗਿਆ, ਕਿਉਂਕਿ ਗ੍ਰੰਥੀ ਸਿੰਘਾਂ ਦੀ ਜਿਹੜੀ ਪਹਿਲਾਂ ਇੱਜ਼ਤ ਸੀ ਨਾ, ਉਹ ਨਹੀਂ ਹੁਣ ਹੈਗੀ। ਸਾਡੀ ਸਹਾਇਤਾ ਕੀਤੀ ਜਾਵੇ ਤਾਂ ਸਾਨੂੰ ਵੀ ਪਤਾ ਲੱਗ ਸਕੇ ਵੀ ਜ਼ਿੰਦਗੀ 'ਚ ਕੋਈ ਅਸੀਂ ਆਏ ਆ, ਉਹ ਸਾਡੇ ਤੇ ਜਵਾਨੀ ਆਈ ਹੈ। ਅੱਜ ਕੱਲ੍ਹ ਤਾਂ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ, ਜਾਈਦਾ ਬਸ ਪਾਠ ਕਰ ਲਓ, ਇੱਥੇ ਚੱਲ ਜਾਓ, ਉੱਥੋਂ ਡਿਊਟੀ ਲਾ ਲਓ, ਇੱਥੇ ਲਾ ਲਓ, ਭੱਜੋ ਭਜਾਈ ਜ਼ਿੰਦਗੀ ਦੀ ਚੱਲ ਰਹੀ ਹੈ ਜੀ ਬਸ।
ਤੇ ਇੱਕ ਸਿੰਘ ਨੇ ਮੈਨੂੰ ਕਿਹਾ ਵੀ ਤੁਹਾਡਾ ਬਹੱਤਰਾਂ ਘੰਟਿਆਂ ਦੇ ਵਿੱਚ ਵਿੱਚ ਤੁਹਾਡਾ ਕਮਰਾ ਸ਼ੁਰੂ ਕਰ ਦਾਂਗੇ। ਅੱਜ ਬਹੱਤਰ ਘੰਟੇ ਛੱਡ ਕੇ ਅੱਜ ਦਸ ਦਿਨ ਹੋ ਗਏ, ਉਹਨੇ ਕਿਤੇ ਮੂੰਹ ਨਹੀਂ ਵਿਖਾਇਆ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੜ੍ਹਾਂ ਦੀ ਐਸੀ ਮਾਰ ਪਈ ਕਿ ਪਿੰਡਾਂ ਦੇ ਪਿੰਡ ਹੜ੍ਹ ਦੀ ਲਪੇਟ ਵਿੱਚ ਆ ਗਏ, ਲੋਕ ਘਰੋਂ ਬੇਘਰ ਹੋ ਗਏ, ਲੋਕਾਂ ਦੇ ਪਸ਼ੂ ਤੱਕ ਰੁੜ ਗਏ, ਇੱਥੋਂ ਤੱਕ ਕਿ ਕਈ ਲੋਕਾਂ ਦੇ ਮਕਾਨ ਵੀ ਜਿਹੜੇ ਆ ਉਹ ਢਹਿ ਢੇਰੀ ਹੋ ਗਏ ਸਨ। ਅੱਜ ਅਸੀਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਦੇ ਰਹਿਣ ਵਾਲੇ ਤਿੰਨ ਗ੍ਰੰਥੀ ਸਿੰਘਾਂ ਦੇ ਘਰ ਦੀਆਂ। ਇੱਕ ਛੋਟਾ ਜਿਹਾ ਕਮਰਾ ਸੀਗਾ, ਉਹ ਹੜ੍ਹਾਂ ਦੌਰਾਨ ਢਹਿ ਢੇਰੀ ਹੋ ਗਿਆ। ਆਸ-ਪਾਸ ਕੰਧਾਂ ਸੀਗੀਆਂ ਤੇ ਕੰਧਾਂ ਵੀ ਜਿਹੜੀਆਂ ਪਾਣੀ ਕਾਰਨ ਡਿੱਗ ਗਈਆਂ ਤੇ ਹੁਣ ਪਰਿਵਾਰ ਜਿਹੜਾ ਉਹ ਪਾਸੇ ਰਹਿਣ ਲਈ ਮਜਬੂਰ ਤਾਂ ਹੋਇਆ ਪਿਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਗੁਰੂ ਘਰ ਦੇ ਵਜ਼ੀਰ ਗ੍ਰੰਥੀ ਸਿੰਘਾਂ ਦੀਆਂ ਹਨ, ਗ੍ਰੰਥੀ ਸਿੰਘਾਂ ਦੇ ਘਰ ਦੀਆਂ ਹਨ। ਤਾਂ ਦੇਖ ਸਕਦੇ ਹੋ ਹੜ੍ਹਾਂ ਦੌਰਾਨ ਜਿਹੜਾ ਇਹ ਕਮਰਾ ਉਹ ਡਿੱਗ ਗਿਆ ਸੀਗਾ। ਤਾਂ ਇਧਰਲੇ ਕਮਰੇ ਦੀ ਗੱਲ ਕਰ ਲਈਏ ਤਾਂ ਹਾਲੇ ਸਮਾਨ ਵੀ ਜਿਹੜਾ ਇਸ ਵਿੱਚ ਨਹੀਂ ਟਿਕਾਇਆ ਗਿਆ। ਤਾਂ ਇੱਧਰ ਬਾਹਰ ਬੈੱਡ ਜਿਹੜਾ ਉਹ ਰੱਖਿਆ ਹੋਇਆ ਕਿ ਸਮਾਨ ਵੀ ਜਿਹੜਾ ਪਾਣੀ ਵਿੱਚ ਜਿਹੜਾ ਡੁੱਬ ਗਿਆ ਸੀਗਾ, ਤਾਂ ਸਮਾਨ ਵੀ ਕੱਢਣ ਦਾ ਜਿਹੜਾ ਮੌਕਾ ਉਹ ਪਰਿਵਾਰ ਨੂੰ ਨਹੀਂ ਮਿਲਿਆ। ਦੱਸਿਆ ਜਾ ਰਿਹਾ ਕਿ ਪਾਣੀ ਇੱਕਦਮ ਹੀ ਜਿਹੜਾ ਉਹ ਵੱਧ ਗਿਆ ਸੀਗਾ, ਜਿੰਨਾ ਕੁ ਸਮਾਨ ਪਰਿਵਾਰ ਦੇ ਹੱਥ ਆਇਆ ਤਾਂ ਸਮਾਨ ਜਿਹੜਾ ਲੈ ਕੇ ਪਰਿਵਾਰ ਜਿਹੜਾ ਉਹ ਪਾਸੇ ਚਲਾ ਗਿਆ ਸੀਗਾ। ਤਾਂ ਇੱਧਰ ਇੱਕ ਕਮਰਾ ਇਹ ਬਣਾਏ ਸੀ ਨਵੇਂ ਕਮਰੇ, ਤਾਂ ਜਦੋਂ ਪਾਣੀ ਆਇਆ ਇਸ ਦੀਆਂ ਜਿਹੜੀਆਂ ਨੀਆਂ ਉਹ ਬੈਠ ਗਈਆਂ। ਲੈਂਟਰ ਪਾਇਆ ਹੋਇਆ ਸੀਗਾ ਫੜ ਤੜ ਕੇ ਪੈਸੇ, ਤਾਂ ਲੈਂਟਰ ਵੀ ਜਿਹੜਾ ਉਹ ਪਾਟ ਚੁੱਕਿਆ। ਸਾਡੇ ਨਾਲ ਗ੍ਰੰਥੀ ਸਿੰਘ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਇਹ ਨੌਜਵਾਨ ਵੀ ਗ੍ਰੰਥੀ ਸਿੰਘ ਆ, ਇਹਨਾਂ ਦੇ ਪਿਤਾ ਜੀ ਵੀ ਉਹ ਵੀ ਗੁਰਦੁਆਰਾ ਸਾਹਿਬ ਵਿੱਚ ਡਿਊਟੀ ਕਰਦੇ ਆ, ਤਾਂ ਗੱਲਬਾਤ ਕਰ ਲੈਂਦੇ ਆ। ਵੀਰ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਅਰਸ਼ਦੀਪ ਸਿੰਘ ਹੈ ਜੀ।
ਅਰਸ਼ਦੀਪ ਜੀ, ਪਾਣੀ ਦੀ ਗੱਲ ਕਰ ਲਈਏ ਤਾਂ ਜਦੋਂ ਪਾਣੀ ਦੇ ਕੀ ਹਾਲਾਤ ਸੀਗੇ ਤੇ ਇਹ ਜਿਹੜੇ ਕਮਰੇ ਡਿੱਗੇ ਆ, ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਜੀ ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ, ਬਹੁਤ ਜ਼ਿਆਦਾ ਵਾ।
ਇਹ ਪਾਣੀ ਜਿਹੜਾ ਆਪਣੇ ਘਰ ਦੇ ਵਿੱਚ ਚਾਰ ਤੋਂ ਪੰਜ ਫੁੱਟ ਜਿਹੜਾ ਪਾਣੀ ਸੀਗਾ, ਉਹ ਇੱਥੇ ਅੰਦਰਾਂ ਦੇ ਵਿੱਚ ਭਰਿਆ ਹੋਇਆ ਸੀਗਾ। ਸੋ ਇਹਦੇ ਨਾਲ ਇੱਕ ਜਦੋਂ ਪਾਣੀ ਦੇ ਨਾਲ ਹੀ ਜਿਹੜਾ ਇੰਨਾ ਧੱਕਾ ਵੱਜਾ ਤੇ ਨਾਲ ਜਿਹੜਾ ਕਮਰਾ ਸੀ ਇੱਕ ਆਪਾਂ ਬਣਾਇਆ ਹੋਇਆ, ਉਹ ਆਪਣਾ ਜਿਹੜਾ ਵਾ ਉਹ ਡਿੱਗ ਗਿਆ ਵਾ। ਸੋ ਇੰਨੀ ਇਨਕਮ ਤਾਂ ਹੈ ਨਹੀਂ ਸੀ ਆਪਣੀ, ਚਲੋ ਆਪਾਂ ਜਿੰਨੇ ਕੁ ਜੋਗੇ ਹੈਗੇ ਹਾਂ ਆਪਦਾ ਥੋੜ੍ਹਾ ਜਿਹਾ ਕੀਤਾ ਵਾ। ਸੋ ਉਹਦੇ ਨਾਲ ਆਪਾਂ ਨੂੰ ਜਿਹੜਾ ਕਿ ਆਪਾਂ ਉਹ ਕਮਰਾ ਜਿਹੜਾ ਪਾਇਆ ਸੀਗਾ ਉਹਨੂੰ ਯੂਜ਼ ਕਰਦੇ ਹਾਂ, ਉਹਨਾਂ 'ਚ ਸਮਾਨ ਵਗੈਰਾ ਰੱਖ ਲੈਂਦੇ ਹਾਂ, ਦੂਜੇ 'ਚ ਪਰਿਵਾਰ ਰਹਿੰਦਾ ਸੀ ਤੇ ਜਿਹੜਾ ਹੁਣ ਉਹ ਢਹਿ ਢੇਰੀ ਹੋ ਗਿਆ ਵਾ। ਸੋ ਅਸੀਂ ਬੇਨਤੀ ਕਰਦੇ ਹਾਂ ਜੋ ਕੋਈ ਦਾਨੀ ਸੱਜਣ ਜਾਂ ਕੋਈ ਸੰਸਥਾ ਵਾਲੇ ਵੀਰ ਜਾਂ ਕੋਈ ਵੀ ਸਾਨੂੰ ਐਸ ਜੀ ਪੀ ਸੀ ਵੱਲੋਂ ਜਾਂ ਕੋਈ ਵੀ ਦੇਖ ਰਿਹਾ ਵਾ, ਸੋ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਜਿਹੜੀ ਆ ਮਦਦ ਕੀਤੀ ਜਾਵੇ।
ਕੋਈ ਹੋਰ ਕਾਰੋਬਾਰ ਹੈ ਤੁਹਾਡਾ?
ਨਹੀਂ ਜੀ, ਆਪਣਾ ਕੋਈ ਕਾਰੋਬਾਰ ਨਹੀਂ ਹੈਗਾ, ਆਪਣੇ ਕੋਲੇ ਬਸ ਇਹ ਘਰ ਦਾ ਥਾਂ ਵਾ ਤੇ ਜਾਂ ਆਪਾਂ ਗ੍ਰੰਥੀ ਸਿੰਘ ਆ, ਉਹੀ ਆਪਾਂ ਡਿਊਟੀ ਲਾ ਕੇ ਜਿਹੜਾ ਆਪਦਾ ਟਾਈਮ ਪਾਸ ਕਰਦੇ ਹਾਂ। ਸੋ ਪਰਿਵਾਰ ਦੇ ਵਿੱਚ ਤਾਇਆ ਜੀ ਆ, ਇੱਥੇ ਅਸੀਂ ਤਿੰਨ ਪਰਿਵਾਰ ਰਹਿੰਦੇ ਹਾਂ ਜਿਹੜੇ, ਇੱਕ ਚਾਚਾ ਜੀ ਆ ਉਹ ਵੀ ਗ੍ਰੰਥੀ ਸਿੰਘ ਆ, ਤਾਇਆ ਜੀ ਉਹ ਵੀ ਗ੍ਰੰਥੀ ਸਿੰਘ ਆ, ਮੈਂ ਖੁਦ ਵੀ ਡਿਊਟੀ ਕਰਦਾ ਵਾਂ ਗ੍ਰੰਥੀ ਸਿੰਘ ਦੀ।
ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਬਸ ਔਖਾ ਸੌਖਾ ਹੋਈ ਜਾਂਦਾ ਜੀ, ਬਸ ਜਿਹੜਾ ਮਾੜਾ ਮੋਟਾ ਮਾਲਕ ਦੇ ਹੱਥ ਵੱਸ ਜਿਹੜਾ ਉਹ ਕਰੀ ਜਾ ਰਹੇ ਆ। ਬਾਕੀ ਬਹੁਤਾ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੰਨਾ ਕੁ ਆ, ਮੰਨ ਲਓ ਤੀਜੇ ਦਿਨ ਚੌਦਾਂ ਪੰਦਰਾਂ ਸੌ ਰੁਪਈਆ ਆਉਂਦਾ, ਆਉਂਦਿਆਂ ਨੂੰ ਪਹਿਲਾਂ ਹੀ ਖੰਡ ਪੱਤੀ ਮੁੱਕੀ ਹੁੰਦੀ ਆ, ਆ ਕੇ ਪਹਿਲਾਂ ਉਹ ਲੈਣੀ ਪੈਂਦੀ ਆ। ਸੋ ਇੰਨਾ ਕੁ ਤੁਹਾਨੂੰ ਪਤਾ ਹੀ ਆ ਵੀ ਇੰਨਾ ਕੁ ਖਰਚੇ ਘਰ ਦੇ ਜਿਹੜੇ ਉਹ ਮਾਮੂਲੀ ਆ। ਹੁਣ ਬੰਦਾ ਇਹਦੇ ਚੋਂ ਘਰ ਬਣਾਵੇ ਕਿ ਜਾਂ ਹੁਣ ਬੰਦਾ ਘਰ ਦੇ ਖਰਚੇ ਪੂਰੇ ਕਰੇ। ਸੋ ਐਡਾ ਪਰਿਵਾਰ ਏ, ਸਾਰੇ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਵਾ ਉਹ ਇੰਨੇ ਕੁ ਪੈਸਿਆਂ ਨਾਲ ਹੀ ਹੁੰਦਾ ਵਾ। ਮੰਨ ਲਓ ਤੀਜੇ ਚੌਥੇ ਦਿਨ ਜਾ ਕੇ, ਤੀਜੇ ਦਿਨ ਜਾ ਕੇ ਆਪਾਂ ਨੂੰ ਪੈਸੇ ਆਉਂਦੇ ਆ। ਸੋ ਆਉਂਦਿਆਂ ਨੂੰ ਹੁੰਦਾ ਵਾ ਵੀ ਘਰੇ ਜਾਣਾ ਵਾ ਤੇ ਜਾਂ ਪਹਿਲਾਂ ਆਪਦਾ ਰਾਸ਼ਨ ਪਾਣੀ ਨਾਲ ਲੈ ਕੇ ਜਾਣਾ ਵਾ।
ਕਮੇਟੀ ਵੱਲੋਂ ਕੋਈ ਸੈਲਰੀ ਵਗੈਰਾ ਵੀ ਦਿੱਤੀ ਜਾਂਦੀ ਮਹੀਨੇ ਦੀ?
ਨਹੀਂ ਜੀ, ਸਾਨੂੰ ਕੋਈ ਸੈਲਰੀ ਵਗੈਰਾ ਨਹੀਂ ਹੈਗੀ, ਅਸੀਂ ਆਪਣਾ ਆਪ ਹੀ ਕਰਦੇ ਹਾਂ ਤੇ ਆਪਣੇ ਆਪ ਦੇ ਨਾਲ ਹੀ ਆ, ਆਪਦੀ ਤਨਦੇਹੀ ਦੇ ਨਾਲ ਆ ਵੀ ਜਿੰਨਾ ਮਰਜ਼ੀ ਆਪਾਂ ਕੰਮ ਕਰ।
ਯਾਨੀ ਕਿ ਜਿਹੜੀਆਂ ਤੁਸੀਂ ਡਿਊਟੀਆਂ ਲਗਾਉਂਦੇ ਹੋ, ਰੌਲਾਂ ਲਗਾਉਂਦੇ ਹੋ, ਉਸ ਉਸ ਦਾ ਹੀ ਜਿਹੜਾ ਪੈਸਾ ਆਉਂਦਾ ਉਸ ਨਾਲ ਹੀ ਘਰ ਜਿਹੜਾ ਉਹ ਚੱਲਦਾ। ਜਿੱਥੇ ਤੁਸੀਂ ਗੁਰਦੁਆਰਾ ਗੁਰਦੁਆਰੇ ਵਿੱਚ ਬੈਠੇ ਹੋ ਉਸ ਤੋਂ ਕਮੇਟੀ ਵੱਲੋਂ ਕੋਈ ਉੱਕਾ ਪੁੱਕਾ ਮਤਲਬ ਕਿ ਤਨਖਾਹ ਜਿਹੜੀ ਨਹੀਂ ਗਈ?
ਨਹੀਂ ਜੀ, ਕੋਈ ਨਹੀਂ, ਸਾਨੂੰ ਆਪਾਂ ਗੁਰਦੁਆਰਾ ਸਾਹਿਬ 'ਚ ਨਹੀਂ, ਆਪਾਂ ਖੁੱਲ੍ਹੀ ਡਿਊਟੀ ਕਰਦੇ ਹਾਂ। ਸੋ ਆਪਾਂ ਨੂੰ ਇਹ ਨਹੀਂ ਹੈਗਾ, ਮੰਨ ਲਓ ਆਪਾਂ ਜਿੱਥੇ ਕਿਤੇ ਪਾਠ ਹੁੰਦਾ ਮੈਂ ਉੱਦਾਂ ਕਰਦਾ ਵਾਂ, ਤੇ ਤਾਇਆ ਜੀ ਉਹ ਵੀ ਹੁਣ ਮੰਨ ਲਓ ਵੀ ਛਮਾਈ ਦੀ ਉਹਨਾਂ ਨੂੰ ਮਿਲਦੀ ਆ, ਤੇ ਉਹ ਵੀ ਛਮਾਈ ਹੁਣ ਮੰਨ ਲਓ ਜੇ ਪਿੰਡ 'ਚ ਕਿਸੇ ਦੇ ਕੋਲੇ ਰਹਿ ਨਹੀਂ ਗਿਆ ਤੇ ਉਹ ਹੁਣ ਆਪਾਂ ਨੂੰ ਕਿੱਥੋਂ ਦਊਗਾ। ਤੇ ਉਹ ਤਾਂ ਹੁਣ ਰੱਬ ਆਸਰਾ ਹੀ ਆ, ਹੁਣ ਸਾਰਿਆਂ ਦੇ ਨਾਲ ਨਾਲ ਆਖ ਦਈਦਾ, ਫਿਰ ਅਗਲੇ ਨਹੀਂ ਹੁਣ ਮੰਨ ਲਓ ਜੇ ਅਗਲੇ ਦੇ ਕੋਲੇ ਨਹੀਂ ਹੈਗੀ, ਜੇ ਉਹਨਾਂ ਦੇ ਕੋਲ ਕੁਛ ਹੋਊਗਾ ਤਾਂ ਤਾਂ ਹੀ ਆਪਾਂ ਨੂੰ ਕੋਈ ਦਊਗਾ। ਕਮੇਟੀ ਵੱਲੋਂ ਤਾਂ ਕੋਈ ਸਾਨੂੰ ਪੱਕੀ ਤਨਖਾਹ ਨਹੀਂ ਹੈਗੀ ਜੀ। ਅਸੀਂ ਆਪਣੇ ਆਪ 'ਚ ਜਿਹੜਾ ਵਾ ਆਪਦਾ ਹੀ ਤਨਦੇਹੀ ਨਾਲ ਕਰਕੇ ਜਿਹੜਾ ਹਾੜੀ ਸੋਣੀ ਨਾਲ ਜਿਹੜਾ ਵਾ ਉਹ ਛਮਾਈ ਗੁਰਦੁਆਰੇ ਦੀ ਉਹਦੇ ਨਾਲ ਗੁਜ਼ਾਰਾ ਕਰਦੇ ਆ, ਤੇ ਮੈਂ ਜਿਹੜਾ ਮੈਂ ਆਪਦਾ ਜਿਹੜਾ ਪਾਠ ਕਰਕੇ ਹੀ ਘਰ ਦਾ ਗੁਜ਼ਾਰਾ ਕਰਦਾ ਵਾਂ ਜੀ। ਸੋ ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਵਾ ਮੰਨ ਲਓ ਆ ਹੁਣ ਤਾਂ ਚਲੋ ਅਖੰਡ ਪਾਠ ਚੱਲ ਰਹੇ ਆ, ਗਾਂਹ ਗਰਮੀਆਂ 'ਚ ਉਹ ਵੀ ਬੰਦ ਹੋ ਜਾਂਦੇ ਆ, ਉਦੋਂ ਫਿਰ ਥੋੜ੍ਹਾ ਜਿਹਾ ਜ਼ਿਆਦਾ ਮੁਸ਼ਕਲ ਆਉਂਦੀ ਹੈ ਜੀ। ਸੋ ਇਹੀ ਆ ਬਸ, ਜਿੱਦਾਂ ਜਵਾਨੀ ਦਾ ਤਾਂ ਪਤਾ ਹੀ ਨਹੀਂ ਲੱਗ ਰਿਹਾ। ਪਹਿਲਾਂ ਮਾਪਿਆਂ ਦੀ ਐਵੇਂ ਲੰਘ ਗਈ ਆ, ਉਹ ਵੀ ਡਿਊਟੀਆਂ ਲਾਉਂਦੇ ਬੁੱਢੇ ਹੋ ਗਏ ਆ, ਲੱਗਦਾ ਸਾਨੂੰ ਅਸੀਂ ਵੀ ਇੱਦਾਂ ਹੀ ਹੋ ਜਾਣਾ ਵਾ। ਤੇ ਇੰਨਾ ਕੁ ਮੁਸ਼ਕਲ ਹੋਇਆ ਪਿਆ ਵਾ ਵੀ ਜਿਹੜਾ ਸਾਡੇ ਕੋਲ ਆਪਦਾ ਜਿਹੜਾ ਗੁਜ਼ਾਰਾ ਵਾ, ਵੀ ਸਾਡੇ ਕੋਲ ਇੱਕ ਮੋਟਰਸਾਈਕਲ ਸੀਗਾ, ਅਸੀਂ ਉਹ ਵੀ ਜਦੋਂ ਸਾਨੂੰ ਜ਼ਿਆਦਾ ਭੀੜ ਪਈ ਆ ਤੇ ਅਸੀਂ ਉਹ ਵੀ ਇੱਕ ਵਾਰੀ ਗਹਿਣੇ ਰੱਖਣਾ ਪਿਆ ਸਾਨੂੰ। ਸੋ ਅੱਜ ਤੱਕ ਸਾਲ ਹੋ ਗਿਆ ਜਿਹੜਾ ਉਹ ਵੀ ਨਹੀਂ ਛਡਾਇਆ ਗਿਆ। ਇੰਨੇ ਕੁ ਬੁਰੇ ਹਾਲਾਤ ਆ ਸਾਡੇ ਤੋਂ। ਅਸੀਂ ਬੇਨਤੀ ਕਰਦੇ ਹਾਂ ਜੇ ਕੋਈ ਵੀਰ ਸਾਡੀ ਮਦਦ ਕਰ ਸਕਦਾ ਤੇ ਜ਼ਰੂਰ ਕਰੋ ਜੀ।
ਅਗਰ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ ਤਾਂ ਸਿੱਖਾਂ ਦੀ ਸਿਰਮੌਰ ਸੰਸਥਾ ਉਹ, ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਨੂੰ ਜਿਹੜੇ ਤੁਹਾਡੇ ਵਰਗੇ ਗ੍ਰੰਥੀ ਸਿੰਘ ਆ ਉਹਨਾਂ ਦੇ ਪਰਿਵਾਰਾਂ ਵੱਲ ਧਿਆਨ ਦੇਣਾ ਚਾਹੀਦਾ?
ਦੇਣਾ ਤਾਂ ਚਾਹੀਦਾ ਵਾ ਜੀ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡੇ ਵੱਲ ਵੀ ਧਿਆਨ ਦਿੱਤਾ ਜਾਵੇ। ਸਾਡੇ ਅਸੀਂ ਇਕੱਲੇ ਨਹੀਂ ਗੇ, ਸਾਡੇ ਨਾਲ ਕਈ ਇੱਦਾਂ ਦੇ ਵਿਚਾਰੇ ਗ੍ਰੰਥੀ ਹੈਗੇ ਆ ਜਿਹੜਿਆਂ ਦੇ ਘਰ ਨਹੀਂ ਵੀ ਹੈਗੇ। ਸਾਡੇ ਤੇ ਕੋਲੇ ਥਾਂ, ਉਹਨਾਂ ਦੇ ਕੋਲੇ ਥਾਂ ਨਹੀਂ ਗੇ। ਅਸੀਂ ਉਹਨਾਂ ਦੀ ਵੀ ਬੇਨਤੀ ਕਰਦੇ ਹਾਂ ਵੀ ਉਹਨਾਂ ਦਾ ਵੀ ਜਿਹੜਾ ਵਾ ਇਹ ਸੋਚਿਆ ਜਾਵੇ ਤੇ ਸਾਡੇ ਬਾਰੇ ਵੀ ਸੋਚਿਆ ਜਾਵੇ। ਸਾਡੇ ਵੀ ਜਿਹੜੇ ਘਰ ਆ ਕੇ ਵੇਖੇ ਜਾਣ ਜੀ, ਸਦਕੇ ਵੇਖ ਕੇ ਸਾਨੂੰ ਫਿਰ ਆਪਦੀ ਤਸੱਲੀ ਕਰਕੇ ਫਿਰ ਸਾਡੀ ਸਹਾਇਤਾ ਕਰੋ। ਅਸੀਂ ਇਹ ਵੀ ਬੇਨਤੀ ਕਰਦੇ ਹਾਂ, ਇਹ ਨਹੀਂ ਸਾਨੂੰ ਹੈਗਾ ਵੀ ਸਾਨੂੰ ਇਕੱਲਾ ਵੀ ਤੁਸੀਂ ਵੇਖੋ ਕੁਛ ਨਾ ਤੇ ਸਾਡੀ ਮਦਦ ਕਰੋ, ਪਰ ਅਸੀਂ ਕਹਿੰਦੇ ਹਾਂ ਸਾਡੇ ਕੋਲੇ ਪਹੁੰਚ ਕੇ ਵੀ ਸ਼੍ਰੋਮਣੀ ਕਮੇਟੀ ਨੂੰ ਵੀ ਕਹਿੰਦੇ ਹਾਂ ਜਾਂ ਕੋਈ ਵੀ ਸੰਸਥਾ ਵਾ, ਜੇ ਕੋਈ ਵੀ ਹੈਗਾ ਵਾ, ਉਹ ਸਾਡੇ ਕੋਲ ਜ਼ਰੂਰ ਪਹੁੰਚੋ। ਸਾਡੇ ਮੋਬਾਇਲ ਨੰਬਰ ਵੀ ਲਿਖ ਕੇ ਜੀ ਸਦਕੇ ਲੈ ਜਾਓ, ਸਾਡੇ ਨਾਲ ਮਿਲ ਕੇ, ਸਾਡੇ ਨਾਲ ਕੰਟੈਕਟ ਕਰਕੇ, ਸਾਡੇ ਘਰੇ ਬੈਠ ਕੇ ਸਾਨੂੰ ਵੇਖ ਲਓ ਵੀ ਆ ਕੇ ਸਾਡੇ ਘਰ ਦੇ ਹਾਲਾਤ ਕੀ ਆ। ਜੇ ਮਨ ਕਰਦਾ ਤੁਹਾਡਾ ਸੇਵਾ ਕਰਿਓ ਸਾਡੇ ਨਾਲ ਆ ਕੇ, ਵੀ ਸਾਡੀ ਜਿਹੜੀ ਮਦਦ ਕਰੋ, ਸਾਨੂੰ ਜ਼ਰੂਰਤ ਆ ਜੀ ਮਦਦ ਦੀ।
ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਸਾਡੇ ਮਾਪਿਆਂ ਦੀ ਵੀ ਐਵੇਂ ਲੰਘ ਗਈ ਆ, ਹੁਣ ਸਾਡੀ ਵੀ ਸ਼ਾਇਦ ਇਦਾਂ ਹੀ ਲੰਘ ਜਾਵੇਗੀ, ਤਾਂ ਤੁਸੀਂ ਗਾਂਹ ਆਪਣੇ ਬੱਚਿਆਂ ਦਾ ਕੀ ਭਵਿੱਖ ਸੋਚਿਆ?
ਅਸੀਂ ਹੁਣ ਭਵਿੱਖ ਹਾਲ ਦੀ ਘੜੀ ਦਾ ਕੁਛ ਨਹੀਂ ਸੋਚਿਆ। ਹਾਲ ਦੀ ਘੜੀ ਤਾਂ ਇਹ ਆ ਵੀ ਵਿਆਹ ਕਰਾਉਣ ਨੂੰ ਜੀ ਨਹੀਂ ਕਰਦਾ ਜੀ, ਸੱਚੀ ਗੱਲ ਦੱਸੀਏ ਤੇ। ਜੇ ਸਾਡੇ ਕੋਲ ਮੰਨ ਲਓ ਖਾਣ ਨੂੰ ਇੰਨਾ ਗਾ, ਪਰ ਕਿ ਆਪਣੇ ਜਿਹੜੀ ਮੰਨ ਲਓ ਬੱਚੇ ਹੋਣੇ ਆ, ਪਰਿਵਾਰ ਵਧਣਾ, ਤਾਂ ਉਹ ਪਰਿਵਾਰ ਨੂੰ ਕਿੱਦਾਂ ਖਵਾਵਾਂਗੇ? ਹਾਲੇ ਤੇ ਆਪਦੇ ਪਰਿਵਾਰ ਜਿਹੜਾ ਹੈਗਾ ਇਹਨੂੰ ਨਹੀਂ ਖਵਾਇਆ ਜਾ ਰਿਹਾ। ਆਏ ਸਾਨੂੰ ਆਪਣੇ ਧੀਆਂ ਦੇ ਵਿਆਹ ਕਰਨੇ ਵੀ ਔਖੇ ਆ। ਇੱਥੋਂ ਤੱਕ ਕਿ ਮਤਲਬ ਅੱਜ ਭੈਣਾਂ ਜਵਾਨ ਆ, ਉਹਨਾਂ ਦੇ ਵਿਆਹ ਕਿੱਥੋਂ ਕਰ ਸਕਦੇ ਆ ਆਪਾਂ? ਸੋ ਇਹ ਆ ਵੀ ਇਨਕਮ ਇੰਨੀ ਹੈ ਨਹੀਂ ਆ ਸਾਨੂੰ, ਸੋ ਜਿਹੜੀ ਅਸੀਂ ਉਹਨਾਂ ਕੀ ਆਪਦਾ ਕਰਨ ਜੋਗੇ ਹੈਗੇ ਆ। ਜੇ ਸੋਚੀਏ ਇਨਕਮ ਚੰਗੀ ਹੋਊਗੀ ਤੇ ਕੋਈ ਭੈਣਾਂ ਵਾਸਤੇ ਘਰ ਵੀ ਚੰਗਾ ਮਿਲੂਗਾ। ਜੇ ਆਪਣੇ ਕੋਲੇ ਇਨਕਮ ਨਹੀਂ ਹੈਗੇ, ਸਾਡੇ ਘਰ ਹੀ ਇਦਾਂ ਦੇ, ਪਹਿਲੀ ਗੱਲ ਤਾਂ ਕੋਈ ਰਿਸ਼ਤਾ ਆਉਂਦਾ ਹੀ ਨਹੀਂ। ਧੀਆਂ ਨੂੰ ਵੀ ਰਿਸ਼ਤਾ ਬੜਾ ਔਖਾ ਹੋਣ ਡਿਆ ਵਾ, ਤੇ ਸਾਨੂੰ ਕਿੱਥੋਂ ਜੋ ਇਦਾਂ ਦੇ ਘਰ ਨੂੰ ਵੇਖ ਕੇ ਕੋਈ
ਇਹ ਹਾਲਾਤ ਆ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੇ।
ਹਾਂਜੀ ਹਾਂਜੀ, ਵੀ ਜਦੋਂ ਸਾਡੇ ਘਰ ਹੀ ਮੰਨ ਲਓ ਇਦਾਂ ਦੇ ਆ ਤੇ ਸਾਨੂੰ ਰਿਸ਼ਤਾ ਕੌਣ ਦਊਗਾ? ਆਪਾਂ ਕੋਈ ਵੀ ਆ ਬੰਦਾ ਇਹ ਸੋਚਦਾ ਯਾਰ ਜਿੱਥੇ ਸਾਡੀ ਧੀ ਨੇ ਜਾ ਕੇ ਬੈਠਣਾ ਜਾਂ ਸਾਡੇ ਜਵਾਈ ਨੇ ਜਾ ਕੇ ਬੈਠਣਾ, ਉਹ ਕੋਈ ਚੰਗੀ ਜਗ੍ਹਾ ਹੋਵੇ, ਕੋਈ ਬੈਠਣ ਯੋਗ ਜਗ੍ਹਾ ਹੋਵੇ। ਇੱਥੇ ਸਾਡੇ ਤੁਸੀਂ ਆਪ ਦੇਖ ਸਕਦੇ ਬੈਠਣ ਨੂੰ ਸਾਡੀ ਜਗ੍ਹਾ ਥੋੜ੍ਹੀ ਆ ਤੇ ਅਸੀਂ ਕਿੱਥੇ ਕਿਹਨੂੰ ਬਿਠਾਵਾਂਗੇ ਤੇ ਕਿਹਨੂੰ ਨਾ ਬਿਠਾਵਾਂਗੇ। ਅਗਲਾ ਸੋਚ ਕੇ ਇਹ ਚੀਜ਼ ਨਹੀਂ ਕਰਦਾ, ਤੇ ਆਪਾਂ ਅਗਲੇ ਪਰਿਵਾਰ ਬਾਰੇ ਤੇ ਸੋਚ ਹੀ ਨਹੀਂ ਨਾ ਸਕਦੇ, ਸੋਚਣ ਤੱਕ ਦੀ ਗੱਲ ਹੀ ਨਹੀਂ ਜਾਂਦੀ, ਕਿਉਂਕਿ ਸਾਡੇ ਪਹਿਲੇ ਹਾਲਾਤ ਇਦਾਂ ਦੇ ਬੁਰੇ ਹੋਏ ਪਏ ਆ। ਅਸੀਂ ਕਦੇ ਸੋਚਿਆ ਨਹੀਂ ਵੀ ਵਿਆਹ ਵਾਲੀ ਗੱਲ ਹੈਗੀ ਸਾਡੀ, ਸਾਨੂੰ ਉਮੀਦ ਹੀ ਨਹੀਂ ਹੈਗੀ ਜੀ।
ਕੀ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਲੋਕ ਅਹ ਜਿਹੜੇ ਗ੍ਰੰਥੀ ਸਿੰਘ ਆ, ਉਹ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਬਣਾਉਣਗੇ?
ਨਹੀਂ ਜੀ, ਸਾਨੂੰ ਨਹੀਂ ਲੱਗਦਾ ਬਣਾਉਣਗੇ। ਜਿਹੜੇ ਹਾਲਾਤ ਸਾਡੇ ਨਾਲ ਹੋਏ ਆ, ਸਾਡੇ ਹਾਲਾਤਾਂ ਤੋਂ ਸੋਚ ਕੇ ਤੇ ਨਹੀਂ ਲੱਗਦਾ ਜੀ ਗਾਂਹ ਮਤਲਬ ਬਣਾਉਣ ਦਾ ਕਜਾ ਕਰਨਾ। ਅਸੀਂ ਖੁਦ ਜੇ ਮੈਂ ਖੁਦ ਕਹਿੰਦਾ ਜੇ ਭਲਕੇ ਸਾਡੇ ਬੱਚੇ ਹੁੰਦੇ, ਅਸੀਂ ਖੁਦ ਨਹੀਂ ਕਰਾਂਗੇ। ਉਹਨਾਂ ਦਾ ਚੰਗਾ ਵਾ ਵੀ ਪਾਸੇ ਕਿਤੇ ਕੰਮ ਤੇ ਲਾ ਕੇ ਛੇ ਮਹੀਨੇ ਉਹਨਾਂ ਨੂੰ ਕੋਈ ਹੱਥ ਦਸਤੀ ਕੰਮ ਹੋਰ ਸਿਖਾ ਲਓ, ਚੰਗਾ ਵਾ, ਪਰ ਗ੍ਰੰਥੀ ਸਿੰਘ ਨਹੀਂ, ਕਿਉਂਕਿ ਇੱਜ਼ਤ ਬਹੁਤ ਘੱਟ ਗਈ ਆ ਪਹਿਲਾਂ ਨਾਲੋਂ, ਬਹੁਤ ਫਰਕ ਪੈ ਗਿਆ, ਕਿਉਂਕਿ ਗ੍ਰੰਥੀ ਸਿੰਘਾਂ ਦੀ ਜਿਹੜੀ ਪਹਿਲਾਂ ਇੱਜ਼ਤ ਸੀ ਨਾ, ਉਹ ਨਹੀਂ ਹੁਣ ਹੈਗੀ। ਨਹੀਂ ਤੇ ਇਹ ਥਾਪੜਾ ਜਿਹੜੀ ਪਦਵੀ ਆ, ਇਹ ਬਾਬਾ ਬੁੱਢਾ ਸਾਹਿਬ ਜੀ ਦੀ ਦਿੱਤੀ ਹੋਈ ਦੇਣ ਆ। ਸੋ ਇਹਨੂੰ ਆਪਾਂ ਸਮਝਣਾ ਜਿਹੜਾ ਵਾ ਨਾ ਲੋਕਾਂ ਦੇ ਵੱਸੋਂ ਗੱਲ ਬਾਹਰ ਦੀ ਆ। ਅੱਜ ਕੱਲ੍ਹ ਅਗਲਾ ਨਾ ਬਾਬੇ ਨੂੰ ਵੀ ਓਏ ਕਹਿ ਕੇ ਬੁਲਾਉਣ ਲੱਗ ਗਿਆ। ਸੋ ਇਸ ਕਰਕੇ ਨਹੀਂ ਮਨ ਕਰਦਾ ਗਾ ਕਿਤੇ ਵੀ ਜਾਈਦਾ ਨਹੀਂ। ਅਗਲਾ ਬਹੁਤੇ ਘਰ ਜਿਹੜੇ ਆ, ਕਈ ਚਲੋ ਇੱਜ਼ਤ ਕਰਦੇ, ਜਿਹੜੇ ਕਰਦੇ ਉਹਨਾਂ ਦਾ ਧੰਨਵਾਦ, ਕਈ ਨਹੀਂ ਕਰਦੇ। ਜਿਹੜੇ ਜ਼ਿਆਦਾ ਉੱਚੇ ਪਰਿਵਾਰ ਨਾ, ਉਹ ਗ੍ਰੰਥੀ ਸਿੰਘ ਨੂੰ ਕੁਛ ਨਹੀਂ ਸਮਝਦੇ ਜਾ ਕੇ। ਇਹੋ ਜਿਹੇ ਹਾਲਾਤ ਹੋਏ ਪਏ ਆ, ਵੇਖ ਕੇ ਨਾ ਦਿਲ ਨਹੀਂ ਕਰਦਾ ਗਾਂਹ ਤੋਂ।
ਯਾਨੀ ਕਿ ਗ੍ਰੰਥੀ ਸਿੰਘ ਨੂੰ ਤਾਂ ਗੁਰੂ ਦਾ ਵਜ਼ੀਰ ਕਿਹਾ ਜਾਂਦਾ, ਤਾਂ ਗੁਰੂ ਦੇ ਵਜ਼ੀਰ ਨਾਲ ਵੀ ਤੇਰ ਮੇਰ ਜਿਹੜੀ ਆ ਉਹ ਕੀਤੀ ਜਾਂਦੀ ਹੈ।
ਹੋ ਜਾਂਦੀ ਹੈ ਜੀ, ਤਗੜੇ ਘਰਾਂ 'ਚ ਹੋ ਜਾਂਦੀ। ਜਦੋਂ ਮੰਨ ਲਓ ਆਪਾਂ ਜਿਹੜੇ ਬੰਦੇ ਨੂੰ ਇੰਨੀ ਮੰਨ ਲਓ ਆਪਣੀ ਸਮਝ ਨਹੀਂ ਨਾ ਹੈਗੀ, ਜਿਹਨੂੰ ਸੋਚੀ ਸਮਝੀ ਚੀਜ਼ ਪਤਾ ਵਾ ਵੀ ਗੁਰੂ ਘਰ ਦੇ ਗ੍ਰੰਥੀ ਸਿੰਘ ਕੀ ਚੀਜ਼ ਹੁੰਦੇ ਆ, ਉਹਦਾ ਚਲੋ ਰਿਸਪੈਕਟ ਬਹੁਤ ਕਰਦੇ ਆ, ਇੱਜ਼ਤ ਕਰਦੇ ਆ। ਤੇ ਜਿਹੜੇ ਅਸੀਂ ਆ, ਸਾਨੂੰ ਪਤਾ ਵਾ, ਅਸੀਂ ਹੁਣ ਮੰਨ ਲਓ ਪੜ੍ਹੇ ਲਿਖੇ ਆ, ਸਾਨੂੰ ਵੀ ਪਤਾ ਬੱਚਿਆਂ ਅੱਜ ਕੱਲ੍ਹ ਕੋਈ ਐਡਾ ਤਾਂ ਹੈ ਨਹੀਂ ਕਿ ਬਾਰ੍ਹਵੀਂ ਤੱਕ ਤਾਂ ਤਕਰੀਬਨ ਸਾਰੇ ਪੜ੍ਹੇ ਹੁੰਦੇ ਆ। ਅਸੀਂ ਵੀ ਚਾਹਾਂਗੇ ਗਾਂਹ ਬੱਚੇ ਨੂੰ ਚਾਹੇ ਦਸਵੀਂ ਬਾਰ੍ਹਵੀਂ ਕਰਵਾ ਕੇ, ਕੋਸ਼ਿਸ਼ ਇਹੋ ਹੀ ਆ ਵੀ ਆਪਦੇ ਭਲਕੇ ਬੱਚਿਆਂ ਜਿਹੜੇ ਆ ਨਾ ਉਹਨਾਂ ਨੂੰ ਕੰਮ ਹੀ ਸਿਖਾਉਣਾ ਵਾ, ਇਸ ਪਾਸੇ ਨਹੀਂ ਆਉਣਾ।
ਜਿਹੜੇ ਹਾਲਾਤਾਂ ਵਿੱਚ ਤੁਸੀਂ ਗੁਜ਼ਰੇ ਹੋ, ਗਾਂਹ ਬੱਚੇ ਉਹਨਾਂ ਹਾਲਾਤਾਂ ਵਿੱਚੋਂ ਨਾ ਗੁਜ਼ਰਨ।
ਨਹੀਂ ਜੀ, ਅਸੀਂ ਨਹੀਂ ਚਾਹੁੰਦੇ ਵੀ ਉਹਨਾਂ ਹਾਲਾਤਾਂ 'ਚੋਂ ਗੁਜ਼ਰਨ, ਬਹੁਤ ਔਖਾ ਵਾ। ਜਿਹੜੇ ਹਾਲਾਤ ਸਾਡੇ ਬਣੇ ਪਏ ਆ ਨਾ, ਸਾਨੂੰ ਦਿਖ ਰਿਹਾ ਵਾ। ਤੇ ਗਾਂਹ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਬੱਚਿਆਂ ਵਾਲੀ ਗੱਲ ਜਿਹੜੀ ਆ ਉਹ ਤਾਂ ਬਹੁਤ ਔਖੀ ਹੈ ਜੀ, ਵੀ ਸਾਨੂੰ ਇੰਨਾ ਲੰਮਾ ਸੋਚਣ ਦੀ ਅਹਿਮੀਅਤ ਹੀ ਨਹੀਂ ਮਿਲ ਰਹੀ ਵੀ ਅਸੀਂ ਇੰਨਾ ਲੰਮਾ ਸੋਚ ਸਕੀਏ, ਇਜਾਜ਼ਤ ਹੀ ਨਹੀਂ ਹੈਗੀ ਜੀ।
ਮੰਗ ਕੀ ਕਰਦੇ ਹੋ?
ਮਨ ਮੰਗ ਤਾਂ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਹੁਣ ਜਿਹੜਾ ਵੀ ਸਾਡੀ ਸਹਾਇਤਾ ਕੀਤੀ ਜਾਵੇ ਤਾਂ ਸਾਨੂੰ ਵੀ ਪਤਾ ਲੱਗ ਸਕੇ ਵੀ ਜ਼ਿੰਦਗੀ 'ਚ ਕੋਈ ਅਸੀਂ ਆਏ ਹਾਂ, ਉਹ ਸਾਡੇ ਤੇ ਜਵਾਨੀ ਆਈ ਹੈ। ਅੱਜ ਕੱਲ੍ਹ ਤਾਂ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ, ਜਾਈਦਾ ਬਸ ਪਾਠ ਕਰ ਲਓ, ਇੱਥੇ ਚੱਲ ਜਾਓ, ਉੱਥੋਂ ਡਿਊਟੀ ਲਾ ਲਓ, ਇੱਥੇ ਲਾ ਲਓ, ਭੱਜੋ ਭਜਾਈ ਜ਼ਿੰਦਗੀ ਦੀ ਚੱਲ ਰਹੀ ਹੈ ਜੀ ਬਸ।
ਤਾਂ ਤੁਸੀਂ ਸੁਣ ਸਕਦੇ ਹੋ ਇਹ ਹਾਲਾਤ ਆ ਗ੍ਰੰਥੀ ਸਿੰਘਾਂ ਦੇ ਪਰਿਵਾਰਾਂ ਦੇ। ਤਾਂ ਕਾਫੀ ਪਰੇਸ਼ਾਨੀ ਵਿੱਚੋਂ ਪਰਿਵਾਰ ਜਿਹੜੇ ਆ ਉਹ ਗੁਜ਼ਰ ਰਹੇ ਆ। ਭਾਈ ਕਾਹਨਪੁਰੀ ਨੇ ਬੀਤੇ ਦਿਨੀ ਇੱਕ ਗੱਲ ਕਹੀ ਸੀਗੀ ਕਿ ਅਸੀਂ ਵੱਡੇ ਵੱਡੇ ਸਮਾਗਮ ਕਰਦੇ ਆ, ਲੰਗਰ ਲਗਾਉਂਦੇ ਆ, ਉਹ ਸਮਾਗਮਾਂ ਵਿੱਚੋਂ ਸਾਨੂੰ ਕੁਝ ਸਮਾਗਮ ਘਟਾ ਦੇਣੇ ਚਾਹੀਦੇ ਆ। ਲੰਗਰ ਜਿਹੜੇ ਮਹਿੰਗੇ ਮਹਿੰਗੇ ਲਗਾਉਂਦੇ ਆ, ਲੰਗਰ ਵੀ ਜਿਹੜੇ ਆ ਉਹ ਇੱਕ ਦੋ ਘੱਟ ਕਰ ਦੇਣੇ ਚਾਹੀਦੇ ਆ, ਤਾਂ ਜੋ ਜਿਹੜੇ ਇੱਦਾਂ ਦੇ ਗਰੀਬ ਪਰਿਵਾਰ ਆ ਜਾਂ ਗ੍ਰੰਥੀ ਸਿੰਘਾਂ ਦੇ ਪਰਿਵਾਰ ਆ, ਉਹਨਾਂ ਦੀ ਮਦਦ ਜਿਹੜੀ ਆ ਉਹ ਹੋ ਸਕੇ। ਅਗਰ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ ਤਾਂ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਸਿਰਮੌਰ ਸੰਸਥਾ, ਤਾਂ ਉਹਨਾਂ ਨੂੰ ਵੀ ਚਾਹੀਦਾ ਕਿ ਜਿਹੜੇ ਇਦਾਂ ਦੇ ਗ੍ਰੰਥੀ ਸਿੰਘ ਆ, ਉਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਆ। ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਤਾਂ ਤਸਵੀਰਾਂ ਜਿਹੜੀਆਂ ਉਹ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਦੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਆ। ਇਹ ਜਿਹੜੇ ਹਾਲਾਤ ਤੁਹਾਨੂੰ ਦਿਖਾਏ ਆ, ਗੱਲਬਾਤ ਜਿਹੜੀ ਸੁਣਾਈ ਆ, ਇਹ ਗ੍ਰੰਥੀ ਸਿੰਘ ਦਾ ਪਰਿਵਾਰ ਆ, ਗੁਰੂ ਦਾ ਵਜ਼ੀਰ ਆ, ਪਰ ਹਾਲਾਤ ਕਾਫੀ ਨਾਜ਼ੁਕ ਆ। ਮਾਤਾ ਜੀ, ਕੀ ਨਾਂ ਕੀ ਹੈ ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ ਜੀ, ਆ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਤੁਹਾਡਾ?
ਤੁਸੀਂ ਵੀਰੇ ਵੇਖ ਹੀ ਲਿਆ ਨੁਕਸਾਨ ਹੋਇਆ ਕਿੰਨਾ ਹੋਇਆ।
ਹੂੰ
ਜਦੋਂ ਹਾਲਾਤ ਹੀ ਇਹੋ ਜਿਹੇ ਤੇ ਕੋਈ ਦੱਸਣ ਵਾਲੀ ਗੱਲ ਹੀ ਨਹੀਂ ਹੈਗੀ ਤੇ ਕਹਿ ਨਹੀਂ ਸਕਦੇ ਕੁਛ।
ਹੂੰ ਕਿੰਨੇ ਬੱਚੇ ਕਿੰਨੇ ਤੁਹਾਡੇ?
ਮੈਂ ਸਾਡੇ ਤਿੰਨ ਬੱਚੇ।
ਤਿੰਨ ਬੱਚੇ, ਤਿੰਨੋਂ ਗ੍ਰੰਥੀ ਆ ਜਾਂ ਛੋਟੇ ਦੂਜੇ?
ਨਹੀਂ, ਇਹ ਦੋ ਤਾਂ ਛੋਟੇ, ਇੱਕ ਗੁੱਡੀਆ ਇੱਕ ਤੋਂ ਛੋਟੀ ਤੇ ਇੱਕ ਇਹ ਵੱਡਾ ਜਿਹੜਾ ਗ੍ਰੰਥੀ ਆ।
ਵੱਡਾ ਗ੍ਰੰਥੀ ਹੈ।
ਹਾਂਜੀ, ਵੱਡਾ ਗ੍ਰੰਥੀ ਆ ਤੇ ਨਿੱਕਾ ਜਿਹੜਾ ਆ ਉਹ ਅਜੇ ਕੰਮ ਸਿੱਖਦਾ ਪਿਆ ਐਸੀਆਂ ਦਾ।
ਹੂੰ ਤਾਂ ਉਹਨੂੰ ਗ੍ਰੰਥੀ ਸਿੰਘ ਨਹੀਂ ਬਣਾਇਆ ਤੁਸੀਂ?
ਨਹੀਂ, ਉਹਨੂੰ ਨਹੀਂ ਬਣਾਇਆ, ਇਹ ਆਂਦਾ ਨਹੀਂ ਬਣਾਉਣਾ।
ਕਿਉਂ?
ਤੇ ਉਹ ਮੁੜ ਕੇ ਫਿਰ ਆਪ ਹੀ ਨਹੀਂ ਲੱਗਾ, ਉਹ ਨਿੱਕਾ ਸੀਗਾ ਤੇ ਉਹ ਉਹਨੂੰ ਸ਼ੌਂਕ ਹੀ ਜ਼ਿਆਦਾ ਐਸਿੰਗ ਉਸਿੰਗਾਂ ਦਾ ਵੀ ਮਿਸਤਰੀਆਂ ਦਾ ਕੰਮ ਜ਼ਿਆਦਾ ਸ਼ੌਂਕ ਸੀ ਉਹਨੂੰ, ਤੇ ਉਹ ਫਿਰ ਉਹ ਕਰਦਾ ਰਿਹਾ ਮਿਸਤਰੀਆਂ ਦਾ ਹੀ ਕੰਮ।
ਹੂੰ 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 ਹੂੰ
ਤੇ ਉਹ ਡਿਆ ਸਿੱਖਣ ਐਸੀਆਂ ਦਾ ਕੰਮ, ਕੁਛ ਤਾਂ ਉਹਨੇ ਸਿੱਖ ਲਿਆ ਤੇ ਕੁਛ ਥੋੜਾ ਜਿਹਾ ਰਹਿ ਗਿਆ। ਹਾਂ,
ਕੀ ਮੰਗ ਕੀ ਕਰਦੇ ਹੋ? ਨੁਕਸਾਨ ਕਾਫੀ, ਕਮਰਾ ਵੀ ਡਿੱਗੇ ਪਏ ਆ, ਕਮਰਿਆਂ ਵਿੱਚ ਜਿਹੜੇ ਕਮਰੇ ਬਚੇ ਆ ਉਹਨਾਂ ਵਿੱਚ ਮਿੱਟੀ ਭਰੀ ਹੋਈ ਆ, ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਅਸੀਂ ਕਰਦੇ ਹਾਂ ਵੀ ਜਿਹੜਾ ਵੀ ਕੋਈ ਭੈਣ ਭਰਾ ਸਾਡਾ ਕੋਈ ਮਦਦ ਕਰਨ ਯੋਗ ਆ ਉਹ ਕਰੇ ਤੇ ਸਾਡਾ ਆਪਦਾ ਘਰ ਬਣੇ ਤੇ ਅਸੀਂ ਆਪਦਾ ਸਿਆਲ ਤੋਂ ਪਹਿਲਾਂ ਪਹਿਲਾਂ ਆਪਦੇ ਬੱਚੇ ਲੈ ਕੇ ਤੇ ਸਿਆਲ ਤੋਂ ਘਰੇ ਬਹੀਏ।
ਹੂੰ
ਅਸੀਂ ਇਹ ਮੰਗ ਕਰਦੇ ਹਾਂ। ਆ ਜਨਰੇਟਰ ਸਿਕਸ ਵਾਲੇ ਇੱਕ ਦਿਨ ਆਏ ਸੀਗੇ, ਆਹੋ, ਤੇ ਉਹਨਾਂ ਨੂੰ ਅਸੀਂ ਆਖਿਆ ਵੀ ਸਾਡਾ ਘਰ ਬਣਾਓ।
ਹੂੰ ਹੂੰ
ਉਹਨਾਂ ਨੇ ਸਾਨੂੰ ਗਾੜੀਆਂ ਹੋਰ ਹੀ ਗੱਲਾਂ ਕੀਤੀਆਂ ਹੈਗੀ ਜੇ ਸਾਨੂੰ ਪਿੰਡ ਦਓ ਤੇ ਫੇਰ ਤੁਹਾਨੂੰ ਘਰ ਬਣਾ ਕੇ ਦੇਵਾਂਗੇ, ਉਸ ਤਰ੍ਹਾਂ ਨਹੀਂ ਤੁਹਾਡਾ ਅਸੀਂ ਘਰ ਬਣਾ ਸਕਦੇ।
ਹੂੰ ਹੂੰ
ਤੇ ਸਾਡੇ ਉਹ ਮ, ਕੀ ਪਤਾ ਹੁਣ ਉਹਦੇ ਮੈਂਬਰਾਂ ਸਰਪੰਚਾਂ ਨੂੰ ਪਤਾ ਵੀ ਕਿਹਨੂੰ ਲਿਖ ਕੇ ਦਿੱਤਾ ਤੇ ਕਿਹਨੂੰ ਨਹੀਂ। ਅਸੀਂ ਤੇ ਇੰਨਾ ਸੋਚਿਆ ਵੀ ਜਿਹੜੇ ਗੁਰੂ ਦੇ ਸਿੱਖ ਆ ਉਹ ਗੁਰੂ ਜੀ ਦੇ ਕੋਲ ਫਰਿਆਦ ਲੈ ਕੇ ਕੋਈ ਜਾਂਦਾ ਸੀ ਤੇ ਗੁਰੂ ਸਾਹਿਬ ਦੇ ਕੋਲ ਫਰਿਆਦ, ਗੁਰੂ ਸਾਹਿਬ ਫਰਿਆਦ ਤੇ ਪੂਰੀ ਕਰਦਾ ਹੀ ਸੀ ਨਾ।
ਹੂੰ ਹੂੰ ਹੂੰ
ਤੇ ਹੁਣ ਜਿਹਦੇ ਕੋਲੇ ਫਰਿਆਦ ਇਹੋ ਜਿਹੀ ਕਰੀਦੀ ਆ ਉਹ ਗਾੜੀਆਂ ਸਾਡੀ ਗੱਲ ਹੀ ਨਹੀਂ ਕੋਈ ਸੁਣਦਾ।
ਹੂੰ
ਅਸੀਂ ਦੋ ਤਿੰਨਾਂ ਨੂੰ ਮੈਂ ਘੇਰ ਕੇ ਕਿਹਾ, ਮੈਂ ਕਿਹਾ ਵੀ ਸਾਡਾ ਵੀਰੇ ਘਰ ਵੇਖੋ, ਘਰ ਦਾ ਹਾਲਾਤ ਵੇਖੋ।
ਹੂੰ ਹੂੰ
ਤੇ ਉਹਨਾਂ ਗਾੜੀਆਂ ਇਹੋ ਹੀ ਆਖੀ ਗਿਆ ਤੁਹਾਡਾ ਅਸੀਂ ਨਾ, ਇਹ ਇੱਕ ਸਿੰਘ ਨੇ ਮੈਨੂੰ ਕਿਹਾ ਵੀ ਤੁਹਾਡਾ ਬਹੱਤਰਾਂ ਘੰਟਿਆਂ ਦੇ ਵਿੱਚ ਵਿੱਚ ਤੁਹਾਡਾ ਕਮਰਾ ਸ਼ੁਰੂ ਕਰ ਦਾਂਗੇ।
ਹੂੰ ਹੂੰ
ਅੱਜ ਬਹੱਤਰ ਘੰਟੇ ਛੱਡ ਕੇ ਅੱਜ ਦਸ ਦਿਨ ਹੋ ਗਏ, ਉਹਨੇ ਕਿਤੇ ਮੂੰਹ ਹੀ ਨਹੀਂ ਵਿਖਾਇਆ, ਬਸ ਇੰਨਾ ਆਖ ਕੇ ਚਲੇ ਗਿਆ।
ਹੂੰ ਹੂੰ।
ਹਾਂਜੀ,
ਮੁੰਡਾ ਦੱਸ ਰਿਹਾ ਸੀਗਾ ਕਿ ਕੋਈ ਹੋਰ ਕਾਰੋਬਾਰ ਵੀ ਹੈ ਨਹੀਂਗਾ, ਸਿਰਫ ਗ੍ਰੰਥੀ ਸਿੰਘ ਆ, ਪੂਰਾ ਪਰਿਵਾਰ ਆ ਸਾਡਾ, ਗੁਰਸਿੱਖ ਪਰਿਵਾਰ ਆ।
ਨਹੀਂ ਜੀ, ਕੋਈ ਨਹੀਂ ਗੱਲ।
ਤਾਂ ਰੋਲਾਂ ਲਗਾ ਕੇ ਜਿਹੜੀਆਂ ਡਿਊਟੀਆਂ ਲਗਾਉਂਦੇ ਉਸ ਨਾਲ ਹੀ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਤੇ ਘਰ ਦਾ ਗੁਜ਼ਾਰਾ ਹੋ ਜਾਂਦਾ ਇੰਨੇ ਨਾਲ।
ਇਸ ਤਰ੍ਹਾਂ ਹੀ ਆ ਗੁਜ਼ਾਰਾ, ਫਿਰ ਮਾੜਾ ਚੰਗਾ ਕਰਨਾ ਹੀ ਪੈਂਦਾ, ਫਿਰ ਆਪਦਾ ਸੋ ਹੱਥ ਘੁੱਟ ਲਈਦਾ।
ਨਹੀਂ ਕੋਈ ਆਖੀਦਾ ਵੀ ਜੇ ਕੋਈ ਜਵਾਕ ਕੋਈ ਚੀਜ਼ ਮੰਗਦਾ ਤੇ ਆਖੀਦਾ ਨਹੀਂ ਪੁੱਤ, ਆਪਾਂ ਆਪਦਾ ਘਰ ਵੇਖ ਗਏ।
ਹੂੰ।
ਤੇ ਬੱਚੇ ਵੀ ਸਾਡੇ ਛੋਟੇ ਸਿਆਣੇ ਆ, ਉਹਨਾਂ ਕਦੀ ਨਹੀਂ ਵਿਚਾਰਿਆਂ ਜਿੱਦ ਕੀਤੀ।
ਹੂੰ। ਆਪਦੀਆਂ ਅੰਦਰਾਂ ਦਾ ਤੜਫਦੀਆਂ ਹੀ ਹੋਣਗੀਆਂ।
ਆਪਦੀਆਂ ਤੇ ਬਹੁਤ ਤੜਫਦੀਆਂ ਜਦੋਂ ਇਹ ਵਿਚਾਰਾ ਨਿਆਣਾ ਤੁਰ ਕੇ ਜਾਂਦਾ, ਕੋਈ ਮੋਟਰਸਾਈਕਲ ਨਹੀਂ, ਕੋਈ ਕੁਛ ਨੀ ਗਾ, ਤੇ ਤੁਰ ਕੇ ਵਿਚਾਰਾ ਡਿਊਟੀਆਂ ਲਾਉਣ ਜਾਂਦਾ, ਪਰ ਆਪਦੀਆਂ ਅੰਦਰ ਤੜਫਦੀਆਂ, ਤੁਹਾਨੂੰ ਪਤਾ ਹੀ ਹੈ ਜਿਹੋ ਜਿਹੇ ਹਾਲਾਤ ਹੁੰਦੇ ਫਿਰ ਘਰਾਂ।
ਹੂੰ। ਹੂੰ।
ਮਾਂ ਨੂੰ ਤਾਂ ਪਤਾ ਹੀ ਹੁੰਦਾ ਮੇਰਾ ਪੁੱਤ ਕਿੱਥੇ ਤੁਰ ਕੇ ਜਾ ਡਿਆ, ਮੇਰਾ ਪੁੱਤ ਕੀ ਕਰਦਾ।
ਬਿਲਕੁਲ ਬਿਲਕੁਲ। ਹੂੰ।
ਜਦੋਂ ਕਿਸੇ ਦੇ ਕੋਲ ਜਾ ਕੇ ਸੰਦ ਮੰਗੀਦਾ, ਉਦੋਂ ਅਗਲੇ ਨਾਲੇ ਗੱਲਾਂ ਕਰਦੇ, ਨਾਲੇ ਅਗਲੇ ਫਿਰ ਸੰਦ ਦਿੰਦੇ। ਤੇ ਕੀ ਕਰ ਸਕਦੇ ਆ, ਇਸ ਤਰ੍ਹਾਂ ਹੀ ਆ, ਰੱਬ ਗਾੜੀ ਉਹ ਨੇ ਵੀ ਰੱਬਾ ਤੂੰ ਹੀ ਆ ਜੋ ਵੀ ਕੁਛ ਹੈਗਾ।
ਹੂੰ। ਹੂੰ।
ਹਾਂਜੀ, ਮਾਂ ਦਾ ਤਾਂ ਤੈਨੂੰ ਪਤਾ ਹੀ ਅੰਦਰ ਤੜਫਦੀਆਂ ਤੜਫ ਮਾਂ ਨੂੰ ਤੇ ਹਰ ਇੱਕ ਦੀ ਗੱਲ ਜਿਹੜੀ ਹੁੰਦੀ, ਮਾਂ ਨੂੰ ਤੇ ਧੀਆਂ ਪੁੱਤਾਂ ਦੀ ਜ਼ਿਆਦਾ ਹੁੰਦੀ ਹੈ।
ਬਿਲਕੁਲ ਬਿਲਕੁਲ। ਹੂੰ।
ਹਾਂਜੀ, ਇਹਨੇ ਵਿਚਾਰੇ ਨੂੰ ਦੋ ਸਾਲ ਹੀ ਹੋ ਚੱਲਿਆ ਜਿਉਂ ਬਜ਼ੁਰਗ ਇਸ ਤਰ੍ਹਾਂ ਹੋਇਆ, ਜਿਉਂ ਇਹਨੇ ਮੋਟਰਸਾਈਕਲ ਗਹਿਣੇ ਰੱਖਿਆ, ਮੁੜ ਕੇ ਸਾਡੇ ਕੋਲ ਲਿਆਂਦਾ ਨਹੀਂ ਗਿਆ।
ਹੂੰ। ਹੂੰ।
ਤੇ ਮੁੜ ਕੇ ਹੁਣ ਵਿਚਾਰਾ ਡਿਊਟੀਆਂ ਜਿੱਥੇ ਵੀ ਜਾਂਦਾ, ਕਦੀ ਕਿਸੇ ਦੇ ਮਗਰ ਜਾ ਕੇ ਬਹਿ ਕੇ, ਕਦੀ ਕਿਸੇ ਦੇ ਮਗਰ ਬਹਿ ਕੇ ਵਿਚਾਰਾ ਜਾਂਦਾ ਡਿਊਟੀਆਂ ਲਾਉਣ।
ਹੂੰ।
ਤੇ ਉਹ ਪੰਦਰਾਂ ਸੋਲਾਂ ਸੌ ਰੁਪਈਏ ਨਾਲ ਕਿੰਨਾ ਕੁ ਕਿਤੇ ਘਰ ਚੱਲਦਾ, ਤੁਹਾਨੂੰ ਪਤਾ ਹੈ। ਕੋਈ ਸੌ ਬਿਮਾਰੀ ਹੋਣਾ, ਹੁਣ ਰਾਤੀ ਮੈਨੂੰ ਬੁਖਾਰ ਚੜ੍ਹ ਗਿਆ, ਦੋ ਸੌ ਰੁਪਈਆ ਸਾਡਾ ਦਿਨ ਚੜ੍ਹਦੇ ਨੂੰ ਲੱਗ ਗਿਆ।
ਹੂੰ।
ਤੇ ਕੀ ਕਰੀਏ? ਤੇ ਇਸ ਤਰ੍ਹਾਂ ਹੀ ਹੁਣ ਵਿੱਚੋਂ ਬਿਮਾਰੀ ਵੀ ਪੈਂਦੀ ਆ, ਫਿਰ ਆਇਆ ਗਿਆ ਵੀ ਪੈਂਦਾ, ਫਿਰ ਆਂਦੇ ਹੁੰਦੇ ਉਹ ਘਰ ਦੇ ਖਰਚੇ ਹੋਰ ਵੀ ਵਾਧੂ।
ਹੂੰ।
ਖਰਚੇ ਤਾਂ ਤੁਹਾਨੂੰ ਪਤਾ ਹੀ ਆ ਘਰਾਂ ਦੇ ਵਧੇ ਹੀ ਹੁੰਦੇ ਆ, ਦੁੱਧ ਵੀ ਮੁੱਲ ਦਾ, ਆਟਾ ਦਾਣਾ ਵੀ ਮੁੱਲ ਦਾ, ਹਰ ਇੱਕ ਚੀਜ਼ ਮੁੱਲ ਦੀ ਆ।
ਹੂੰ। ਹੂੰ। ਕੋਈ ਅਹ, ਗੁਰਦੁਆਰਾ ਸਾਹਿਬ ਤੁਸੀਂ ਪਿੰਡ ਵਿੱਚ ਨਹੀਂ ਕੋਈ ਮਿਲਿਆ ਤੁਸੀਂ ਮਿਲਿਆ ਤੁਹਾਨੂੰ?
ਨਹੀਂ, ਇਹਨੂੰ ਪਹਿਲਾਂ ਡਿਊਟੀ ਕਰਦਾ ਸੀ ਗੁਰਦੁਆਰਾ ਸਾਹਿਬ ਇੱਥੇ ਲਾਗੇ ਸੀਗਾ, ਤੇ ਉਦੋਂ ਅਸੀਂ ਉਹ ਥੋੜਾ ਜਿਹਾ ਥੜਕ ਗਏ, ਜੇ ਤੁਹਾਨੂੰ ਪਤਾ ਬੱਚਾ ਸੀ ਅਜੇ, ਬੱਚੇ ਦੇ ਕਰਕੇ ਥੋੜਾ ਜਿਹਾ ਥੜਕ ਗਿਆ ਤੇ ਉਹ ਡਿਊਟੀ ਛੱਡ ਦਿੱਤੀ।
ਹੂੰ। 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 ਹੂੰ।
ਤੇ ਮੁੜ ਕੇ ਡਿਊਟੀ ਨਹੀਂ ਕੋਈ ਵੀ ਮਿਲੀ। ਹੁਣ ਜਿੰਦੇ ਕੋਲ ਜਿੱਥੇ ਵੀ ਜਾਂਦਾ ਉੱਥੇ ਹੀ ਆਂਦੇ ਵੀ ਵਿਆਹ ਮੁੰਡਾ ਚਾਹੀਦਾ, ਵੀ ਕੁਆਰਾ ਨਹੀਂ।
ਹੂੰ। ਹੂੰ, ਇਹ ਤਾਂ ਹੈ।
ਹਾਂਜੀ।
ਇਹ ਪਿੰਡ ਦਾ ਮਸਲਾ ਹੋ ਜਾਂਦਾ।
ਹਾਂਜੀ, ਜਿਹੜੇ ਵੀ ਕਿ ਪਿੰਡ 'ਚ ਜਾਂਦੇ ਉਹ ਵੀ ਇਸ ਤਰ੍ਹਾਂ ਆਂਦਾ ਵੀ।
ਤੇ ਤੁਸੀਂ ਨਾਲ ਰਹਿ ਪਓ ਉਹਨਾਂ ਦੇ।
ਅਸੀਂ ਤਾਂ ਆਨੇ ਆ, ਅਸੀਂ ਤਾਂ ਆਖਿਆ ਅਸੀਂ ਕਿਹਾ ਅਸੀਂ ਚੱਲ ਜਾਣਗੇ ਨਾਲ, ਕੋਈ ਗੱਲ ਨਹੀਂ ਆ।
ਹੂੰ।
ਮੈਨੂੰ ਤੇ ਜਿੱਥੇ ਮੇਰਾ ਪੁੱਤ ਜਾਊਗਾ ਉੱਥੇ ਮੈਂ ਜਾ ਸਕਦੀ ਹਾਂ।
ਹੂੰ।
ਤੇ ਕੋ ਅਗਲੇ ਆਂਦੇ ਵੀ ਪੁੱਤ- ਮੁੰਡਾ ਵਿਆਹਿਆ ਚਾਹੀਦਾ।
ਫਿਰ ਤਾਂ ਘਰ ਦਾ ਗੁਜ਼ਾਰਾ ਹੀ ਚੱਲਣਾ ਬੜਾ ਔਖਾ ਹੋ ਜਾਂਦਾ ਹੋਣਾ ਕਿ ਕਦੇ ਰੌਲ ਲੱਗਦੀ ਹੋਣੀ ਹੈ, ਕਦੇ ਨਹੀਂ ਅ, ਲੱਗਦੀ ਹੋਣੀ।
ਤੇ ਕਈ ਵਾਰ ਪਾਠ ਆਉਂਦਾ, ਕਈ ਵਾਰ ਨਹੀਂ ਆਉਂਦਾ, ਕੀ ਕਰ ਸਕਦੇ,
ਹੂੰ।
ਤੁਹਾਨੂੰ ਪਤਾ ਹੀ ਆ ਕਿੱਥੇ ਆਉਂਦੀ ਹੈ।
ਗੁਜ਼ਾਰਾ ਹੀ ਆ।
ਹੂੰ।
ਹਾਂ, ਇਸ ਤਰ੍ਹਾਂ ਹੀ ਆ ਕਿ ਗੁਜ਼ਾਰਾ ਕਿਤੇ
ਉਹ ਤੇ ਕਿਹੜੇ ਇਹਦੀ ਸੁੱਖਣਾ ਸਰੀ ਨਹੀਂ ਹੋਊਗੀ ਤੇ ਫੇਰ ਹੀ ਕਿਹੜੇ
ਹੂੰ।
ਹਾਂ ਕਰਾਉਣਾ ਆ, ਨਹੀਂ ਤੇ
ਹੂੰ।
ਕਰਾਉਣਾ ਖੜ ਫੇਰ ਹੀ ਸਾਨੂੰ ਡਿਊਟੀ
ਇਸ ਤਰ੍ਹਾਂ ਕਿੱਥੋਂ ਹੁੰਦਾ। ਹਾਂ,
ਬਿਲਕੁਲ।
ਮਿਲਣੀ, ਫੇਰ ਹੀ ਅਸੀਂ ਆਪਦਾ ਕੰਮ ਘਰ ਦਾ ਚਲਾਉਣਾ ਆ।
ਹੂੰ।
ਡਿਊਟੀ ਮਿਲੂਗੀ ਤਾਂ ਕਰੂਗੀ ਕਰਨਾ।
ਹਾਂ, ਬੱਚਿਆਂ ਨੇ ਕਿੱਥੋਂ ਕਰਨਾ ਹੈ?
ਠੀਕ।
ਹੁਣ ਆਵੇਂ ਪਾਣੀ ਆਪਣਾ ਆਇਆ, ਫਸਲ ਮਰ ਗਈ ਆ, ਕਿੰਨੇ ਆਪਣੀ ਸੁਖਣਾ ਸਨੀ ਲਾਉਣੀ
ਉਹਨਾਂ ਦੇ
ਹੂੰ।
ਕਿਸੇ ਨੇ?
ਹੂੰ। ਬਿਲਕੁਲ।
ਆ ਡੇਢ ਚੌਂਕੀ।
ਆਖਣਾ ਘਰੇ ਕਿਤੇ ਕੋਈ ਹੈਗਾ ਹੀ ਨਹੀਂ ਤੇ ਅਸੀਂ ਕਰਨਾ ਕੀ?
ਹੂੰ।
ਹੈਂ, ਆਹ ਕੰਮ ਚੱਲਣ ਡਿਆ ਹੁਣ ਸਾਡੀ ਸਾਡੇ ਹੁਣ ਗੁਰਦੁਆਰੇ ਡਿਊਟੀ ਕਰਦਾ ਛੇ ਮਹੀਨੇ ਦੀ ਫਸਲ ਹੀ, ਹੁਣ ਇਹ ਬੱਚਿਆਂ ਨੂੰ ਕਿੱਥੋਂ ਕਰਨਾ ਆਪਦਾ?
ਤਾਂ ਅ, ਬਿਲਕੁਲ ਇਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ, ਇਹ ਗੁਰੂ ਦੇ ਵਜ਼ੀਰ ਗ੍ਰੰਥੀ ਸਿੰਘ ਦੇ ਘਰ ਦੀਆਂ ਤਸਵੀਰਾਂ, ਜਿਹੜੀਆਂ ਹਾਲਾਤ ਕਾਫੀ ਨਾਜ਼ੁਕ ਆ। ਘਰ ਵਿੱਚ ਰੋਟੀ ਖਾਣੀ ਵੀ ਜਿਹੜੀ ਹੈ ਉਹ ਮੁਸ਼ਕਲ ਹੋਈ ਪਈ ਹੈ।
ਅਸੀਂ ਵਾਰ-ਵਾਰ ਗੱਲ ਕਰ ਰਹੇ ਹਾਂ, ਪਹਿਲਾਂ ਵੀ ਕਰਕੇ ਹਟੇ ਹਾਂ ਕਿ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਹੈ ਕਿ ਜਿਹੜੇ ਇਦਾਂ ਦੇ ਗ੍ਰੰਥੀ ਸਿੰਘਾਂ ਦੇ ਪਰਿਵਾਰ ਆ, ਉਹਨਾਂ ਦੀ ਬਾਂਹ ਜਿਹੜੀ ਆ ਉਹ ਫੜਨੀ ਚਾਹੀਦੀ ਆ, ਉਹਨਾਂ ਦੀ ਮਦਦ ਜਿਹੜੀ ਕਰਨੀ ਚਾਹੀਦੀ ਆ। ਹੜ੍ਹਾਂ ਦੌਰਾਨ ਕਿਹਾ ਜਾ ਰਿਹਾ ਸੀ ਕਿ ਸ਼੍ਰੋਮਣੀ ਕਮੇਟੀ ਵੱਲੋਂ ਬੜੀ ਲੋਕਾਂ ਦੀ ਮਦਦ ਕੀਤੀ ਗਈ ਹੈ, ਪਰ ਇਦਾਂ ਦੇ ਪਰਿਵਾਰਾਂ ਤੱਕ ਸ਼ਾਇਦ ਸ਼੍ਰੋਮਣੀ ਕਮੇਟੀ ਜਿਹੜੀ ਪਹੁੰਚ ਆ ਉਹ ਨਹੀਂ ਕਰ ਪਾਈ। ਗੱਲਬਾਤ ਕੀਤੀ ਆ ਤਾਂ ਪਰਿਵਾਰ ਨੇ ਦੱਸਿਆ ਕਿ ਕਈ ਸੰਸਥਾਵਾਂ ਨਾਲ ਗੱਲਬਾਤ ਹੋਈ ਆ, ਪਰ ਕਿਸੇ ਨੇ ਵੀ ਹਾਲੇ ਤੱਕ ਉਹਨਾਂ ਦੀ ਮਦਦ ਜਿਹੜੀ ਆ ਉਹ ਨਹੀਂ ਕੀਤੀ। ਕਮਰਾ ਸੀਗਾ ਉਹ ਢਹਿ ਢੇਰੀ ਹੋ ਗਿਆ ਹੜ੍ਹਾਂ ਨਾਲ। ਇੱਕ ਕਮਰਾ ਨਵਾਂ ਬਣਾਇਆ ਸੀਗਾ, ਉਹ ਵੀ ਉਸ ਵਿੱਚ ਵੀ ਜਿਹੜੀਆਂ ਤਰੇੜਾਂ ਉਹ ਪੈ ਗਈਆਂ। ਇੱਥੋਂ ਤੱਕ ਕਿ ਇੱਕ ਇਸ ਮਾਤਾ ਦਾ ਬੇਟਾ ਗ੍ਰੰਥੀ ਸਿੰਘ ਹੈ, ਤਾਂ ਉਸਨੇ ਘਰ ਦਾ ਖਰਚਾ ਚਲਾਉਣ ਲਈ ਆਪਣਾ ਮੋਟਰਸਾਈਕਲ ਜਿਹੜਾ ਉਹ ਗਹਿਣੇ ਰੱਖ ਦਿੱਤਾ, ਤੇ ਹੁਣ ਜਦੋਂ ਕਿਤੇ ਡਿਊਟੀ ਲਾਉਣ ਜਾਣਾ ਹੁੰਦਾ, ਰੋਲ ਲਾਉਣ ਲਾਉਣ ਲਈ ਜਾਣਾ ਹੁੰਦਾ, ਤਾਂ ਪੈਦਲ ਹੀ ਜਿਹੜਾ ਜਾਣਾ ਪੈਂਦਾ ਜਾਂ ਫਿਰ ਕਿਸੇ ਦਾ ਸਾਧਨ ਜਿਹੜਾ ਉਹ ਮੰਗਣਾ ਪੈਂਦਾ। ਤਾਂ ਕਾਫੀ ਤੰਗੀਆਂ ਵਿੱਚੋਂ ਇਹ ਪਰਿਵਾਰ ਜਿਹੜਾ ਉਹ ਗੁਜ਼ਰਿਆ। ਅਸੀਂ ਖਾਸ ਕਰਕੇ ਸਮਾਜ ਸੇਵੀ ਵੀਰਾਂ ਅਤੇ ਐਨ ਆਰ ਆਈ ਵੀਰਾਂ ਨੂੰ ਅਪੀਲ ਕਰਾਂਗੇ ਕਿ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਮਦਦ ਆ ਉਹ ਜ਼ਰੂਰ ਕੀਤੀ ਜਾਵੇ, ਤਾਂ ਜੋ ਇਹ ਅੱਗੇ ਦਾ ਆਪਣਾ ਜੀਵਨ ਜਿਹੜਾ ਉਹ ਸੁੱਖ ਨਾਲ ਬਤੀਤ ਕਰ ਸਕਣ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel.